ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਵੀਰ ਰਮਣੇ ਦੇ ਘਰੇ ਆਏ ਆ, ਨੌਜਵਾਨ ਵੀਰ ਹੈ, ਵਪਾਰ ਦਾ ਕੰਮ ਕਰਦਾ। ਲਗਭਗ ਤੁਸੀਂ ਸਾਰੇ ਭੈਣ ਭਰਾ ਜਾਣਦੇ ਹੀ ਆ, ਜਿਹੜੇ ਭੈਣ ਭਰਾ ਆਪਣੀਆਂ ਪੁਰਾਣੇ ਸਮੇਂ ਦੇ ਰੂਟੀਨ 'ਚ ਵੀਡੀਓ ਵੇਖ ਰਹੇ ਆ, ਕਿਉਂਕਿ ਇਸ ਘਰੋਂ ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੋਈਆਂ ਪਹਿਲਾਂ ਵੀ ਤੇ ਕੰਟੀਨਿਊ ਹੋ ਵੀ ਰਹੀਆਂ। ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ, ਮੁੱਲ ਬਾਈ ਕਹਿੰਦਾ ਜਮਾਂ ਹੀ ਜਾਇਜ਼ ਹੋਣਗੇ। ਗੈਪ ਪੈ ਕੇ ਵੀਡੀਓ ਬਣ ਰਹੀ ਹੈ, ਮੁੱਲ ਜਮਾਂ ਲੈਣ ਦੇਣ ਵਾਲੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਦਿਓ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ।
ਰਮਣੇ ਕਿੱਥੇ ਉੜ ਗਏ? ਮਹੀਨਾ ਹੋ ਗਿਆ ਯਾਰ,
ਬਾਬਰੇ ਘੁੰਮਣ ਫਿਰਨ ਚਲੇ ਗਏ ਮਹੀਨੇ ਦੀ ਖਾਤਰ।
ਘੁੰਮ ਫਿਰ ਆਇਆ।
ਹਾਂ, ਘੁੰਮ ਫਿਰ ਆਇਆ ਵੀਰੇ। ਹੁਣ ਬਾਰਾਂ ਤਰੀਕ ਤੋਂ ਵੀਰੇ ਕੰਮ ਪੂਰਾ ਆਪਣਾ ਸਟਾਰਟ ਆ, ਤੇ ਥੋੜਾ ਹੁਣ ਪੰਜ ਚਾਰ ਦਿਨ ਕੰਮ ਆ, ਉਹ ਕਰਕੇ ਬਾਰਾਂ ਤਰੀਕ ਤੋਂ ਕੰਮ ਪੂਰਾ ਸਟਾਰਟ ਆ ਵੀਰੇ ਆਪਣਾ, ਪੂਰਾ ਸਟਾਰਟ ਆ।
ਠੀਕ ਹੈ, ਪੂਰਾ
ਅੱਗੇ ਵਾਂਗੂ ਰੂਟੀਨ 'ਚ ਡੇਲੀ ਵੀਡੀਓ ਬਣਾ ਕਰਨੀ ਆ।
ਲੈ ਨਜ਼ਾਰੇ।
ਪੂਰੇ ਨਜ਼ਾਰੇ ਵੀਰੇ।
ਕਿਹੜੇ ਪਾਸੇ ਨੂੰ ਗਿਆ ਸੀ?
ਬਾਬਰੇ ਛੋਟੇ ਦੇਸ਼ 'ਚ ਹੀ ਗਿਆ ਸੀ ਘੁੰਮਣ ਫਿਰਨ।
ਠੀਕ ਹੈ। ਚਾਰ ਪਸ਼ੂ
ਚਾਰ ਪਸ਼ੂ ਵਿਕਾਊ ਵੀਰੇ।
ਕਿਹੜੇ ਪਾਸੋਂ ਲੱਗੇ?
ਬਾਈ ਇੱਥੇ ਲੱਗ ਜਾਂਦੇ ਵੀਰੇ।
ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ ਸੂਈ ਹੋਈ ਆ।
ਹੂੰ
ਊਂ ਤਾਂ ਵੀਰੇ ਆਪਾਂ ਤੋਕੜ ਬਹਿਣਾ ਤੈਨੂੰ ਪਤਾ ਲੈਂਦੇ ਨਹੀਂ, ਬਹੁਤ ਘੱਟ ਲੈਂਦੇ ਆ।
ਹੂੰ
ਉਹ ਤਾਂ ਇੱਕ ਵੱਡੇ ਮੁੱਲ ਦੀ ਬਹਿੜ ਆਈ ਸੀ, ਫਾਰਮ ਵਾਲਾ ਬੰਦੇ ਕੋਲ ਦੋ ਬਹਿੜਾਂ ਸੀਗੀਆਂ, ਉਹ ਦੇ ਗਿਆ ਵਿੱਚ ਤੇ ਇੱਕ ਵੱਡੀ ਬਹਿੜ ਲੈ ਗਿਆ ਆਪਾਂ ਤੋਂ।
ਠੀਕ ਹੈ।
ਫਿਰ ਤੈਨੂੰ ਪਤਾ ਗਾ ਯਾਰ ਮਿੱਤਰਾਂ ਦਾ ਮਾੜਾ ਮੋਟਾ ਕਰਨਾ ਪੈਂਦਾ ਹੀ ਆ।
ਕਿੰਨਾ ਦੁੱਧ ਆ?
ਇਹ ਥੱਲੇ ਵੀਰੇ ਦੁੱਧ ਸੱਤ ਕਿੱਲੋ ਸਹੀ ਕੰਡੇ ਵਾਲਾ ਗਾ, ਕਹਿਣ ਨੂੰ ਅੱਠ ਕਿੱਲੋ ਕਹੀਏ, ਉਹ ਕੰਮ ਨਹੀਂ ਕਰਨਾ, ਬੰਦੇ ਦੇ ਮੂਹਰੇ ਆ ਜਾਣਾਗਾ।
ਹੂੰ, ਸਹੀ ਆ।
ਝੂਠ ਉਹਦੇ ਬੋਲਣ ਦਾ ਫਾਇਦਾ ਹੁੰਦਾ, ਜਿਹੜੀ ਚੀਜ਼ ਨੇ ਮੂਹਰੇ ਆਉਣਾ ਝੂਠ ਬੋਲਣਾ ਫਾਇਦਾ ਨਹੀਂ ਹੁੰਦਾ।
ਜਾਇਜ਼ ਜਿਹਾ ਮੁੱਲ ਫਿਰ ਲੈਣ ਦੇਣ ਵਾਲੀ ਕਰਦੇ। ਅੱਜ ਪਹਿਲੀ ਵੀਡੀਓ ਮਹੀਨੇ ਬਾਅਦ ਬਣਨੀ ਆ,
ਵੀਰੇ ਤੂੰ ਵਜਨ ਵੁਜਨ ਦੇਖ ਲੈ ਬੱਸੀ ਕੋਲ ਕਿਹੋ ਜਗ੍ਹਾ, ਆਪਾਂ ਵੀਹ ਹਜ਼ਾਰ ਦੇ ਦਾਂਗੇ, ਮਾਨਤਨ ਕਰ ਦਾਂਗੇ ਬਾਕੀ।
ਕੱਢੀਏ ਬਾਹਰ ਨੂੰ। ਸਹੀ ਆ। ਸੱਤ ਕਿਲੋ ਬਾਈ ਕਹਿੰਦਾ ਦੁੱਧ ਹੈ। ਬਾਈ ਕਹਿੰਦਾ ਆਪਾਂ ਤੋਕੜ ਪਸ਼ੂ ਲੈਂਦੇ ਨਹੀਂ, ਬਹੁਤ ਘੱਟ ਲੈਂਦੇ ਆ। ਵੀਰ ਕਹਿੰਦਾ ਮੇਰੇ ਕੋਲੇ ਵੱਡੀ ਵੈੜ ਸੀ, ਫਾਰਮ ਵਾਲਾ ਬੰਦਾ ਲੈ ਗਿਆ ਤੇ ਆਹ ਵੈੜ ਵਿੱਚ ਦੇ ਗਿਆ, ਲਿਆ ਸੀ, ਨਹੀਂ ਤਾਂ ਬਾਈ ਕਹਿੰਦਾ ਆਪਾਂ ਕਾਹਦੀ ਲੈਣੀ ਸੀ।
ਦੋ ਲਈਆਂ ਵੀਰੇ, ਦੋ।
ਦੋ, ਠੀਕ ਹੈ, ਦੋ ਲਈਆਂ ਬਾਈ ਕਹਿੰਦਾ, ਇੱਕ ਉਧਰ ਖੜੀ ਆ ਉਹ ਚਿੱਟੀ ਵੈੜ। ਵੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਵਿੱਚੋਂ ਬਾਈ ਕਹਿੰਦਾ ਮਾਨ ਤਾਨ ਕਰ ਦੂੰ। ਕਹਿਣ ਨੂੰ ਤਾਂ ਬਾਈ ਕਹਿੰਦਾ ਭਾਵੇਂ ਅੱਠ ਕਿਲੋ ਦੁੱਧ ਕਹਿ ਦਈਏ, ਪਰ ਜਿਹੜਾ ਤੁਸੀਂ ਜੋਖ ਲੈਣਾ ਕੰਡੇ ਵਾਲਾ, ਸੱਤ ਕਿਲੋ ਦੁੱਧ ਹੈ, ਵਜਨ ਵਜਨ ਬਹੁਤ ਹੈ, ਰਵਣਾ ਨਰਮ ਹੈ ਤੇ ਵੈੜ ਰਾਜੀ ਹੈ, ਲੈ ਗਈ ਖਿੱਚ ਕੇ। ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਹੈ।
ਸਾਊ ਸੀਲ ਦਾ ਵੀਰੇ ਲੇਖਾ ਕੋਈ ਨਹੀਂ, ਚਵਾਈ ਤਾਂ ਮੈਂ ਕਹਿੰਦਾ ਇਹੋ ਜਿਹੀ ਦਿੱਤੀ ਹੋਈ ਨਹੀਂ ਕਿਸੇ ਨੂੰ। ਇੰਨਾ ਟਾਈਮ ਕੰਮ ਕਰਦੇ ਇਹੋ ਜਿਹੀ ਚਵਾਈ ਨਹੀਂ ਆਪਾਂ ਦੇਖੀ, ਇੰਨੀ ਵੀਰੇ ਚਵਾਈ ਆ ਵੀਰੇ ਬੈਠ ਦੀ।
ਹੂੰ, ਠੀਕ ਹੈ, ਮਾਨਤਾਨ ਹੋ ਜੂ ਵੀਹ ਹਜ਼ਾਰ ਚੋਂ। ਥਣ ਸੋਹਣੇ ਹੱਥ ਦੀ ਚਵਾਈ ਵਾਲੇ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਗਿਆਰਾਂ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਗਿਆਰਾਂ ਵੱਜ ਕੇ ਸਤਾਰਾਂ ਮਿੰਟ ਹੋ ਗਏ, ਸਵਾ ਗਿਆਰਾਂ ਵੀਡੀਓ ਬਣਾ ਰਹੇ ਆ।
ਬਾਕੀ ਵੀ ਟਾਈਮ ਵੀ ਦਿਖਾ ਦਿਓ, ਹਜੇ ਗਿਆਰਾਂ ਵਜੇ ਆ।
ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ। ਪੂਰੀ ਭਾਰੀ ਫੁੱਲ ਹੈਵੀ ਬੋਡੀ weight ਵਾਲੀ, ਲਾਲ ਰੰਗ ਦੀ, ਦੂਜਾ ਸੂਆ ਵੈੜ।
ਵੀਰੇ ਇਸ ਹਿਸਾਬ ਕੰਮ ਇੰਨਾ ਤੇਜ਼ ਚੱਲ ਰਿਹਾਗਾ, ਵੀਹ ਹਜ਼ਾਰ ਦੇ ਕੋਈ ਅਗਲਾ ਬੱਸੀ ਨਹੀਂ ਦਿੰਦਾ।
ਹੂੰ ਹਾਂ ਹਾਂ ਜੇ ਕਿਸੇ ਭੈਣ ਭਰਾ ਨੇ ਦੁੱਧ ਪੀਣ ਨੂੰ ਲੈਣੀ ਹੈ ਛੋਟੇ ਪਰਿਵਾਰ ਨੂੰ ਪੂਰੀ ਵਧੀਆ, ਵੀਹ ਹਜ਼ਾਰ ਚ ਕੌਣ ਦਿੰਦਾ ਇੰਨੀ ਪਲੀ ਵਹਿਲ?
ਹੁਣ ਹੁਣ ਦੋ ਦਿਨ ਹੋਇਆ ਕਿ ਗੇੜਾ ਦਿੱਤਾਗਾ, ਡੰਗਾਂ ਲੋਕ ਮੁੱਲ ਹੀ ਹੋਰ ਕਰਦੇ ਆ।
ਹਾਂ, ਇਹ ਤਾਂ ਗੱਲ ਹੈ। ਦੋ ਨੰਬਰ ਤੇ ਆ ਜਾਈਏ।
ਇਹ ਵੀਰੇ ਦੂਜਾ ਸੂਆ ਵਹਿੜ ਆ, ਇਹਦੇ ਮੰਨ ਕੇ ਪੰਦਰਾਂ ਦਿਨ ਬਾਕੀ ਪਏ ਆ।
ਹੂੰ ਪੰਦਰਾਂ ਦਿਨਾਂ ਦੀ ਕੱਚੀ, ਕਿੰਨਾ ਕੁ ਦੁੱਧ ਦੇ ਦੂ?
ਹਾਂ, ਪੰਦਰਾਂ ਕੱਚੀ। ਇਹਦਾ ਵੀਰੇ ਪਹਿਲੇ ਸੂਏ ਤੋਂ ਅਠਾਰਾਂ ਕਿਲੋ ਦਿੱਤਾ ਹੋਇਆਗਾ ਭਲੂਣ ਦਾ।
ਪਲੂਨ ਦਾ
ਐਤਕੀ ਮੇਰੇ ਹਿਸਾਬ ਨਾਲ ਰੁੱਤ ਮੂਹਰੇ ਚੰਗੀ ਆ, ਬਾਕੀ ਬੱਸੀ ਦਾ ਕੱਦ ਕੁੱਦ ਵਧੀਆ ਹੈਗਾ, ਵੀਹ ਤੋਂ ਬਾਹਰ ਜਾਊਗੀ।
ਜਾਇਜ਼ ਜਿਹਾ ਮੁੱਲ,
ਇਹ ਵੀਰੇ ਛਪੰਜਾ ਹਜ਼ਾਰ ਦੀ ਦੇਵਾਂਗੇ ਆਪਾਂ, ਮਾਨਤਨ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂ। ਕੱਢੀਏ ਬਾਹਰ ਨੂੰ। ਦਿਨ ਕਿੰਨੇ ਦੱਸਿਆ?
ਪੰਦਰਾਂ ਵੀਰੇ।
ਪੰਦਰਾਂ ਦਿਨਾਂ ਦੀ ਕੱਚੀ ਆ, ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ। ਰੁੱਤ ਬਾਈ ਕਹਿੰਦਾ ਵਧੀਆ ਆ ਗਈ ਆ, ਕਿਉਂਕਿ ਮੌਸਮ ਦਾ ਹੁਣ ਤਾਂ ਫੁੱਲ ਹੀ ਫਰਕ ਪੈ ਗਿਆ। ਹਜੇ ਪੰਦਰਾਂ ਦਿਨਾਂ ਦੀ ਕੱਚੀ ਆ, ਪੰਦਰਾਂ ਦਿਨਾਂ ਨੂੰ ਤਾਂ ਉਦੋਂ ਵੀ ਫਰਕ ਪੈ ਜਾਣਾ ਆ। ਅੱਠ ਦਸ ਦਿਨ ਰਹਿ ਗਏ, ਅੱਸੂ ਮਹੀਨਾ ਚੜ੍ਹਨ ਵਾਲਾ, ਅੱਸੂ 'ਚ ਤਾਂ ਮੌਸਮ ਦਾ ਫੁੱਲ ਹੀ ਫਰਕ ਪੈ ਜਾਂਦਾ, ਸੁਬਾਹ ਸ਼ਾਮ ਤਾਂ ਹੁਣ ਹੀ ਫੁੱਲ ਫਰਕ ਹੈ। ਪੂਰੀ ਵੱਡੀ ਵੈੜ ਹੈ, ਵੀਹ ਕਿਲੋ ਤੋਂ ਬਾਹਰ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ, ਵਜਨ ਮੁਜਨ ਬਹੁਤ ਆ, ਸ਼ਾਈਨਿੰਗ ਪਿੰਡ 'ਚ ਪੂਰੀ ਆ।
ਜਿੱਦਣ ਵੀਰੇ ਬੱਸੀ ਤਿਆਰ ਹੋ ਗਈ, ਪੈਂਹਠ ਹਜ਼ਾਰ ਦੀ ਪੋਲੇ ਹੱਥ ਨਾਲ ਹੀ ਆ।
ਹੂੰ ਅੱਜ
ਇਹ ਅੱਜ ਦਾ ਭਾਅ ਆ, ਜੇ ਬੰਦਾ ਕੋਈ ਤਿਆਰ ਕਰਕੇ ਫਿਰ ਉਦੋਂ ਆਪਾਂ ਹੋਰ ਮੁੱਲ ਕਰਾਂਗੇ। ਇਹ ਖੜ ਗਈ ਆਪਣੇ ਕੋਲ ਅੱਜ ਛਪੰਜਾ ਹਜ਼ਾਰ ਦੀ ਵੀਰੇ।
ਅੱਜ ਛਪੰਜਾ ਹਜ਼ਾਰ ਦੀ। ਬਾਈ ਕਹਿੰਦਾ ਜਿੱਦਣ ਤਿਆਰ ਹੋ ਜਾਂਦੀ ਪੈਂਹਠ ਹਜ਼ਾਰ ਦੀ ਆ। ਤੁਹਾਨੂੰ ਵੀ ਪਤਾ ਵੈੜ ਵੱਡੀ ਹੈ, ਕੱਲੀ ਕੱਚੀ ਕੱਚੀ ਆ, ਪੰਦਰਾਂ ਦਿਨ ਜਿੱਦਣ ਤਿਆਰ ਹੋ ਜਾਂਦੀ ਉਦਣ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਆ। ਅੱਜ ਆਪਾਂ ਬਾਈ ਕਹਿੰਦਾ ਦੇ ਦੇਣੀ ਆ ਛਪੰਜਾ ਹਜ਼ਾਰ ਦੀ। ਇੱਕ ਨੰਬਰ ਵੀ ਫੁੱਲ ਵਜਨ ਵਾਲੀ ਵੈੜ ਆ, ਵੀਹ ਹਜ਼ਾਰ ਦੀ ਦੇ ਦੇਣੀ ਆ। ਸੱਤ ਕਿਲੋ ਦੁੱਧ ਕੰਡੇ ਵਾਲਾ ਜਿਹੜਾ ਤੁਸੀਂ ਚੋ ਲੈਣਾ। ਦੋ ਨੰਬਰ ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ, ਪੰਦਰਾਂ ਦਿਨਾਂ ਦੀ ਕੱਚੀ ਆ। ਜੇ ਕੋਈ ਭੈਣ ਭਰਾ
ਬਾਕੀ ਵੀਰੇ ਆਪਣੇ ਬਹਿਣਾ ਸਾਰੇ ਸਾਊ ਸੀ ਬਹੁਤ ਆ।
ਸੀਲ ਸਾਊ ਫੁੱਲ ਹੈ, ਜੇ ਕੋਈ ਵਪਾਰੀ ਭੈਣ ਭਰਾ ਵੀ ਲੈ ਜਾਂਦਾ, ਪੰਦਰਾਂ ਦਿਨ ਸਾਂਭ ਕੇ ਵੀ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਕਰਮਾਂ ਵਾਲੀ ਵਧੀਆ ਰੱਜਵਾਂ ਨਫਾ ਦੇ ਜੂਗੀ। ਤੇ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਪੰਦਰਾਂ ਦਿਨ ਅਗਲਾ ਸਾਂਭ ਲੇ, ਅੱਜ ਤੁਹਾਨੂੰ ਦਸ ਹਜ਼ਾਰ ਵੈੜ ਭਾਅ 'ਚ ਮਿਲ ਜੂਗੀ। ਇੱਕ ਗੱਟਾ ਅਗਲਾ ਟ੍ਰਾਂਜੈਕਸ਼ਨ ਦਾ ਪਾ ਦੇ, ਨਾਲੇ ਤਾਂ ਵਜਨ ਹੋਰ ਕਰ ਜੂਗੀ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵੈੜਾਂ ਤੁਹਾਨੂੰ ਸਕਰੀਨ ਤੇ ਵਿਖਾ ਤੀਆਂ। ਐਡੀ ਵੈੜ ਛਪੰਜਾ ਹਜ਼ਾਰ ਦੀ ਕੌਣ ਦਿੰਦਾ, ਉਹ ਵੀ ਇਹਨਾਂ ਦਿਨਾਂ 'ਚ।
ਅਗਲਾ ਵੀਰੇ ਆਹ ਕੱਢਣਾਗਾ ਲਾਟ,
ਠੀਕ ਠੀਕ ਹੈ। ਕਿੰਨਵਾਂ ਸੂਆ?
ਇਹ ਵੀ ਇਹ ਵੀ ਵੀਰੇ ਦੂਜਾ ਸੂਆ ਗਾ, ਤੇ ਵੀਰੇ ਇਹ ਵੀ ਇਕੱਠੇ ਇੱਕ ਘਰੋਂ ਆਈਆਂ ਹੋਈਆਂ ਗਾ।
ਹੂੰ ਠੀਕ ਹੈ।
ਤੁਹਾਨੂੰ ਪਤਾ ਵੀਰੇ ਜਿਹੜੇ ਬੰਦੇ ਫਾਰ ਦੁੱਧ ਦਾ ਕੰਮ ਕਰਦੇ ਆ ਨਾ, ਉਹਨਾਂ ਨੂੰ ਬੜਾ ਟੀਕੇ ਟੂਕੇ ਭਰਾਉਣ ਦਾ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਦੁੱਧ ਤੱਕ ਮਤਲਬ ਹੁੰਦਾਗਾ।
ਹੂੰ
ਉਹਨੇ ਦੱਸਿਆ ਵੀ ਕਹਿੰਦਾ ਇਹਦੇ ਟੀਕਾ ਭਰਿਆ ਹੋਇਆਗਾ, ਆਪਾਂ ਕਹਿੰਦੇ ਖਾਲੀ ਕਹਿ ਕੇ ਦਵਾਂਗੇ, ਕਹਿ ਕੇ ਆਪਾਂ ਖਾਲੀ ਦੇਣੀ ਐ, ਐਵੇਂ ਮੁੜ ਕੇ ਅਗਲਾ ਕਹੀ ਜਾਵੇ ਗੱਭਣ ਕਹਿਤੀ ਇਹਨੇ।
ਠੀਕ ਹੈ। ਹੂੰ
ਲੈਣਾ ਪੰਦਰਾਂ ਹਜ਼ਾਰ ਆ, ਐਵੇਂ ਆਪਾਂ ਝੂਠ ਬੋਲੀ ਜਾਈਏ।
ਕਿੰਨਾ ਦੁੱਧ ਆ?
ਦੁੱਧ ਵੀਰੇ ਸਹੀ ਕੰਡੇ ਵਾਲਾ ਪੰਜ ਕਿਲੋ ਹੈ ਥੱਲੇ, ਪੰਜ ਕਿਲੋ ਵੀਰੇ,
ਪੰਜ ਕਿਲੋ। ਕਿੰਨੇ ਦੀ?
ਪੰਦਰਾਂ ਹਜ਼ਾਰ ਦੀ ਵੀਰੇ, ਬੱਸੀਆਂ ਵਾਲਾ ਹੀ ਭਾਅ ਆ
ਹੂੰ ਸਹੀ ਹੈ। ਕਿੰਨੇ ਦਿਨ ਹੋ ਗਏ ਸੀਵਨ ਲੱਗੇ ਨੂੰ?
ਵੀਰੇ। ਹੋ ਗਏ ਹੋਗਾ ਪੱਚੀ ਛੱਬੀ ਦਿਨ।
ਠੀਕ ਹੈ ਦੋਸਤੋ, ਪੰਜ ਕਿਲੋ ਦੁੱਧ ਹੈ, ਇੱਕ ਨੰਬਰ ਤੇ ਤਿੰਨ ਨੰਬਰ ਇਹ ਜੋੜਾ ਬਾਈ ਕਹਿੰਦਾ ਫਾਰਮ ਚੋਂ ਆਇਆ। ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਕਿ ਵੀਰ ਕੋਲੇ ਇੱਕ ਚੰਗੇ ਦੁੱਧ ਵਾਲੀ ਵਹਿੜ ਸੀ, ਉਹ ਫਾਰਮ ਵਾਲਾ ਲੈ ਗਿਆ, ਲਿਹਾਜ਼ ਵਾਲਾ ਬੰਦਾ ਸੀ, ਤੇ ਦੋ ਨਾਗਾ ਨਾਲ ਦੇ ਗਿਆ ਤੇ ਦੂਜੇ ਪੈਸੇ ਦੇ ਗਿਆ। ਪੰਜ ਕਿਲੋ ਦੁੱਧ ਹੈ, ਸੀਵਨ ਲੱਗਿਆ, ਗਰੰਟੀ ਬਾਈ ਕਹਿੰਦਾ ਕੋਈ ਨਹੀਂ। ਪੂਰੀ ਫੁੱਲ ਵੱਡੀ ਵੱਛੀ, ਚਿੱਟੇ ਰੰਗ ਦੀ, ਨੁਕਰੀ ਘੋੜੀ ਵਰਗੀ, ਰੇਲ ਗੱਡੀ ਦੇ ਡੱਬੇ ਜਿੱਡੀ ਆ। ਜੇ ਕਿਤੇ ਵਾਹਿਗੁਰੂ ਦੀ ਕਿਰਪਾ ਨਾਲ ਗੱਭਣ ਰਹਿ ਜਾਂਦੀ ਆ, ਪਰ ਗਰੰਟੀ ਕੋਈ ਨਹੀਂ, ਜੇ ਰਹਿ ਜਾਂਦੀ ਆ ਫਿਰ ਤਾਂ ਫੁੱਲ ਪੈਸਿਆਂ ਦੀ ਆ। ਪੰਜ ਕਿਲੋ ਦੁੱਧ ਹੈ, ਪੰਦਰਾਂ ਹਜ਼ਾਰ ਦੀ ਦੇ ਦੇਣੀ ਆ।
ਵੀਰੇ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ ਚਿੱਟੀਆਂ ਬੱਛੀਆਂ ਊਂ ਵਿਕੀ ਜਾਂਦੀਆਂ, ਇਹਦਾ ਦੁੱਧ ਦਿੰਦੀ ਆ ਇੱਕ ਡੱਬਾ ਇਹਨੂੰ ਪਾਊਡਰਾਂ ਚੜ ਕੇ ਰਹਿਣ ਨੂੰ ਕੀ ਹੋਇਆਗਾ, ਪਹਿਲਾਂ ਸੂਆ ਦਿੱਤਾ ਹੀ ਆ ਇਹਦਾ,
ਹੂੰ ਹੂੰ ਸਹੀ ਆ।
ਅਗਲੇ ਨੇ ਬੱਛੀ ਨਹੀਂ ਦਿੰਦਾ।
ਹਾਂ, ਇਹ ਤਾਂ ਗੱਲ ਸਹੀ ਆ।
ਬਾਕੀ ਪੰਜ ਕਿਲੋ ਦੁੱਧ ਵੀ ਆ, ਆਪਦਾ ਖਰਚਾ ਕੱਢਦੀ ਆ।
ਪੰਦਰਾਂ ਹਜ਼ਾਰ ਦੀ ਤਾਂ ਕੋਈ ਵੱਛੀ ਨਹੀਂ ਦਿੰਦਾ।
ਅਗਲਾ ਦੇਖ ਲਵੇ, ਜੇ ਨਾ ਵੀ ਹੋਵੇ ਗੱਭਣ ਅਗਲਾ ਟੀਕਾ ਭਰਾ ਕੇ ਦੇਖ ਲਵੇ ਇੱਕ ਵਾਰੀ।
ਹਾਂ, ਇਹ ਵੀ ਇਹ ਵੀ ਗੱਲ ਸਹੀ।
ਪੰਦਰਾਂ ਹਜ਼ਾਰ ਦਾ ਆਉਂਦਾ ਕੀ ਆ? ਹੁਣ ਅਸੀਂ ਤਾਂ ਐਂ ਵੀਰੇ ਇੰਨੇ ਰੱਖਣ ਲੱਗ ਗਏ ਫਿਰ ਤਾਂ ਘਰ ਭਰ ਲਾਂਗੇ।
ਹਾਂ, ਸਾਊ ਸੀਲ ਬਹੁਤ ਆ, ਥਣ ਚਾਰ ਹੀ ਆ।
ਬਾਕੀ ਸਾਊ ਸੀਲ ਬਹੁਤ ਆ ਵੀਰੇ,
ਬਾਈ ਕਹਿੰਦਾ ਜੇ ਨਾ ਵੀ ਗੱਭਣ ਰਹਿੰਦੀ ਆ, ਅਗਲਾ ਪਾਊਡਰ ਪੂਡਰ ਦੇ ਦੇ ਇੱਕ ਡੱਬਾ, ਹੀਟ ਚ ਆਜੂ, ਸੀਵਨ ਲੈ ਜੂਗੀ, ਤੇ ਗੱਭਣ ਰਹਿ ਗਈ ਫੁੱਲ ਪੈਸਿਆਂ ਦੀ ਆ।
ਡੇਢ ਲੱਖ ਦੀ ਬੈੜ ਆ ਵੀਰੇ।
ਹਾਂ, ਤੇ ਬਾਈ ਕਹਿੰਦਾ ਰੱਖਣ ਨੂੰ ਤਾਂ ਮੈਂ ਵੀ ਰੱਖਣਾ, ਪਰ ਮੇਰੇ ਕੋਲੇ ਤਾਂ ਬਾਈ ਕਹਿੰਦਾ ਪਸ਼ੂ ਫਿਰ ਡੇਲੀ ਆਉਂਦੇ ਰਹਿੰਦੇ ਆ, ਮੈਂ ਰੱਖਣ ਲੱਗ ਗਿਆ ਫਿਰ ਤਾਂ ਵਪਾਰ ਵਾਲੀਆਂ ਕਿੱਥੇ ਖੜਾਊਂ, ਤੂੰ ਇਹਨਾਂ ਵਹਿੜਾਂ ਨਾਲ ਹੀ ਸਾਰਾ ਇਹ ਫਾਰਮ ਭਰ ਜੂਗਾ। ਪੰਜ ਕਿਲੋ ਦੁੱਧ ਕੰਡੇ ਵਾਲਾ, ਨਾਲੇ ਤਾਂ ਦੁੱਧ ਪਿਆਊਗੀ ਕਰਮਾਂ ਵਾਲੀ, ਪਾਊਡਰ ਪੂਡਰ ਦੇ ਲਿਓ। ਤੇ ਗੱਭਣ ਰਹਿ ਗਈ ਫੁੱਲ ਪੈਸਿਆਂ ਦੀ ਵੱਛੀ, ਡੇਢ ਲੱਖ ਦੀ ਘੱਟੋ ਘੱਟ ਵੱਛੀ ਆ, ਕਿਉਂਕਿ ਜਾਤ ਬਰੀਡ ਬਹੁਤ ਹੈ, ਕੱਦ ਵੱਡਾ, ਸਨੱਖ ਪੁਣਾ ਬਹੁਤ ਹੈ। ਵੀਡੀਓ ਬਣਾ ਰਹੇ ਆ ਸਵਾ ਗਿਆਰਾਂ ਸ਼ਾਮ ਤੱਕ, ਹਵਾਨਾ ਦੁੱਧ ਨਾਲ ਭਰ ਲੈਣਾ, ਸੋਹਣੇ ਮੂੰਹ ਮੱਥੇ ਦੀ ਆ। ਜੇ ਕਿਸੇ ਭੈਣ ਭਰਾ ਨੇ ਵੱਛੀ ਲੈ ਕੇ ਟਰਾਈ ਮਾਰਨੀ ਆ, ਵੱਛੀ ਨਾਲੋਂ ਆ ਵਹਿੜ ਲਈ ਚੰਗੀ ਆ।
ਆਪਦਾ ਖਰਚਾ ਕੱਢਦੀ ਆ ਵੀਰੇ।
ਹਾਂ, ਜਿੰਨਾ ਕਿ ਇਹਨੇ ਖਾਣਾ ਉਹਨਾਂ ਨੇ ਦੁੱਧ ਦੇ ਦੇਣਾ। ਇੱਕ ਆ ਬੱਚਾ ਇਹ ਵੇਚਿਆ
ਨਹੀਂ ਵੀਰੇ ਵੇਚਿਆ ਬੱਚਾ, ਵੇਚਿਆ
ਤੇ ਗਿਫਟ ਨਹੀਂ ਦੇਣਾ ਨਾਲ ਅੱਜ।
ਨਹੀਂ ਵੀਰੇ, ਵੇਚਿਆ ਬੱਚਾ ਦਾ।
ਠੀਕ ਆ, ਦੱਸ ਦੇ ਇਹਦੇ ਬਾਰੇ ਰਾਉਣੇ ਆ।
ਇਹ ਵੀਰੇ ਪਹਿਲਾ ਸੂਆ ਇਹਨੇ ਸੂਣਾ, ਮੂੰਹੋਂ ਚਾਰ ਦੰਦ ਆ, ਚੌਕੀ ਆ ਵੀਰੇ।
ਚੌਗੀ।
ਆਪ ਵੀਰੇ ਡੈਨਮਾਰਕ ਦੀ ਆ, ਇਹ ਲੱਗਿਆ ਇੱਕੀ ਤੋਂ ਪੈਂਤੀ ਡੈਨਮਾਰਕ ਦਾ ਹੀ ਆ।
ਹੂੰ ਕਿੰਨੇ ਦਿਨ ਲੈ ਜੂ?
ਇਹਦਾ ਵੀਰੇ ਇੱਕ ਮਹੀਨਾ ਪਿਆ ਗਾ।
ਮਹੀਨੇ ਦੀ ਕੱਚੀ।
ਹਾਂ, ਇਹ ਤਾਂ ਚੱਲ ਆਪਾਂ ਵੀਡੀਓ ਬਣਾਉਣੀ ਕਰਕੇ ਦਿਖਾਤੀ ਨਹੀਂ, ਬੱਸੀ ਤਿਆਰ ਕਰਕੇ ਵੇਚਣ ਦਾ ਹੀ ਮਨ ਸੀਗਾ ਇਹਦਾ।
ਕਿੰਨੇ ਦੀ?
ਇਹਦਾ ਵੀਰੇ ਮੁੱਲ ਫੋਨ ਤੇ ਕਰਾਂਗੇ।
ਫੋਨ ਤੇ
ਹਾਂ, ਮੁੱਲ ਫੋਨ ਤੇ ਕਰਾਂਗੇ। ਉਹ ਵੀਰੇ ਕੱਚੀ ਆ ਥੋੜੀ ਬੈੜ।
ਕਿੰਨਾ ਕੁ ਦੁੱਧ ਪਈ ਤੇਰੇ ਹਿਸਾਬ ਨਾਲ?
ਦੁੱਧ ਵੀਰੇ ਬੱਸੀ ਦਾ ਜੈਸਾ ਕੱਦ ਕਾਠ ਆ ਪੰਦਰਾਂ ਤੋਂ ਬਾਹਰ ਪਿਆ ਤੁਸੀਂ, ਕਿਉਂ ਬੱਸੀ ਦਾ ਕੱਦ ਕਾਠ ਛੋਟਾ ਨਹੀਂ, ਵਧੀਆ ਕੱਦ ਕਾਠ ਆ ਵੀਰੇ।
ਹੂੰ ਦੋਸਤੋ ਚੰਗੇ ਸੀਵਨ ਦੀ ਹੈ, ਮੂੰਹ ਮੱਥੇ ਦੀ ਇਹ ਵੀ ਬਹੁਤ ਸੋਹਣੀ ਹੈ, ਛੋਟਾ ਕੰਨ ਹੈ, ਬੋਦੀ ਵਾਲੀ ਵੱਛੀ, ਜਰਸੀ ਨਸਲ ਦੀ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਇੱਕ ਮਹੀਨੇ ਦੀ ਕੱਚੀ ਹੈ। ਵੀਰ ਕਹਿੰਦਾ ਇਹ ਤਾਂ ਆਪਾਂ ਜਰਸੀ ਤਿਆਰ ਕਰਕੇ ਸੇਲ ਕਰਨੀ ਸੀ, ਪਰ ਵੀਡੀਓ ਬਣਾਉਣੀ ਕਰਕੇ ਉਹ ਤਿੰਨ ਪਸ਼ੂ ਵੇਚਣੇ ਕਰਕੇ ਤੇ ਇੱਕ ਇਹ ਵੀ ਨਗ ਬਾਈ ਕਹਿੰਦਾ ਨਾਲ ਵਿਖਾਤਾ ਆਪਾਂ, ਮੁੱਲ ਵੀਰ ਕਹਿੰਦਾ ਫੋਨ ਤੇ ਹੀ ਕਰਾਂਗੇ।
ਕਿਉਂਕਿ ਉਹਨੇ ਟ੍ਰਾਂਜੈਕਸ਼ਨ ਵੀ ਫੀਡ ਦਾ ਗੱਟਾ ਲਿਆ ਹੋਇਆ ਵਾ, ਉਹ ਚੱਲੀ ਜਾਂਦੀ ਆ।
ਹਾਂ, ਚੱਲੀ ਜਾਂਦੀ ਹੈ। ਤੇ ਜੇ ਸੌਦਾ ਗੱਟਾ ਨਾਲ ਹੀ ਦੇ ਦੇਣਾ ਆਪਾਂ।
ਹਾਂ, ਚੱਲੀ ਜਾਂਦੀ। ਦੇ ਦਾਂਗੇ ਵੀਰੇ, ਗੱਲ ਆ ਕੋਈ ਯਾਰ।
ਵਾਹ ਤੇਰੇ ਦੋਸਤੋ, <laughs> ਇਹ ਵੀ ਗੱਲ ਸਹੀ ਹੈ।
ਆਪਾਂ ਕੀ ਨਹੀਂ, ਆਪਾਂ ਕਿਹੜਾ ਆਪ ਖਾਣੀ ਆ, ਦੇ ਦਾਂਗੇ ਨਾਲ, ਕੋਈ ਗੱਲ।
ਬਾਈ ਕਹਿੰਦਾ ਟ੍ਰਾਂਜੈਕਸ਼ਨ ਵਾਲਾ ਗੱਟਾ ਲਿਆਂਦਾ ਵਾ, ਫੀਡ ਇਹਦੀ ਚੱਲ ਰਹੀ ਆ, ਮਹੀਨੇ ਦੀ ਕੱਚੀ ਆ। ਤੇ ਇੱਕ ਤੁਹਾਨੂੰ ਹੋਰ ਆਫਰ ਦੇਤੀ ਆ, ਜਿਹੜਾ ਗੱਟਾ ਬਾਈ ਇਹਨੂੰ ਫੀਡ ਦਾ ਪਾਈ ਜਾਂਦਾ, ਹਾਂ ਉਹ ਛੋਟ ਚ ਬਾਈ ਕਹਿੰਦਾ ਨਾਲ ਹੀ ਦੇ ਦਿਆਂਗੇ।
ਛੋਟ ਛੋਟ ਚ ਦੇ ਦਾਂਗੇ, ਛੋਟ ਚ ਦੇ ਦਾਂਗੇ। ਬਾਕੀ ਵੀਰੇ ਮੂੰਹ ਤੇ ਮਾਰਦੇ ਜਾ ਕੇ ਲੀਟਰ 'ਚ ਪਾਣੀ ਪਿਆ ਲਈ, ਬੱਸੀ ਦੀ ਕੁਆਲਿਟੀ
ਹਾਂ, ਬੂਥੀ ਵਾਲੀ ਸੋਹਣੀ ਆ, ਬੂਥੀ ਰਾਵਣੇ ਨਾਲ ਵੀ ਸੋਹਣੀ ਆ। ਪਹਿਲਾ ਸੂਆ, ਚਾਰ ਦੰਦ, ਟੌਪ ਦੀ ਵੱਛੀ, ਕੱਚੀ ਕੱਚੀ, ਇੱਕ ਮਹੀਨਾ ਵਧੀਆ ਕੇਅਰ ਕਰ ਲਓਗੇ, ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ, ਫੁੱਲ ਪੈਸਿਆਂ ਦੀ ਵੱਛੀ ਆ।
ਜਿਵੇਂ ਵੀਰੇ ਪਲੂਣ ਹੋਵੇ ਬਾਜ ਹੀ ਹੈ।
ਹਾਂ, ਸੀਲ ਬਹੁਤ ਹੈ, ਲੱਠੀ ਹੈ ਕਰਮਾਂ ਵਾਲੀ।
ਉਹ ਥੋੜੀ ਡਰਦੀ ਆ ਡਾਕਟਰ ਡੂਟਰ ਤੋਂ, ਤਾਂ ਕਰਕੇ ਡਰਦੀ ਆ।
ਹਾਂ ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਰਮਣੇ ਦੇ ਚਾਰ ਨਗ ਬਿਲਕੁਲ ਸਸਤੇ ਮੁੱਲ ਦੇ, ਜਾਇਜ਼ ਮੁੱਲ ਦੇ। ਇਹਦਾ ਮੁੱਲ ਫੋਨ ਤੇ ਹੀ ਹੋ ਜੂ। ਜਾਨਵਰ ਬਹੁਤ ਚੰਗਾ, ਜੇ ਕੋਈ ਭੈਣ ਭਰਾ ਜਰਸੀ ਚੰਗੀ ਲੈਣ ਦਾ ਚਾਹਵਾਨ ਹੋਵੇ ਲੈ ਲੇ ਅਗਲਾ ਬੇਫਿਕਰ ਹੋ ਕੇ। ਇਕੱਲੀ ਕੱਚੀ ਕੁੱਚੀ ਹੈ, ਕੱਚੀ ਕੱਚੀ ਹੈ, ਮਹੀਨਾ ਸਾਂਭਣੀ ਜ਼ਰੂਰ ਪਊਗੀ, ਪਰ ਟੌਪ ਦੀ ਵੈੜ ਤਿਆਰ ਹੋ ਜਦੋਂ ਤਿਆਰ ਹੋ ਜਾਂਦੀ ਹੈ। ਤਾਂ ਹਾਂ, ਤਿੰਨ ਵੈੜਾਂ ਇੱਧਰ, ਇੱਕ ਨੰਬਰ ਵੀਹ ਹਜ਼ਾਰ ਦੀ, ਸੱਤ ਕਿਲੋ ਦੁੱਧ ਕੰਡੇ ਵਾਲਾ ਕਹਿ ਨੂੰ ਭਾਵੇਂ ਅੱਠ ਕਹਿ ਲਓ, ਸੱਤ ਕਿਲੋ ਕੰਡੇ ਵਾਲਾ ਫੁੱਲ ਵਜਣਾ।
ਬਾਕੀ ਬੱਸੀ ਰੰਗ ਰੂਪ ਬਹੁਤ।
ਦੋ ਨੰਬਰ ਛਪੰਜਾ ਦੀ, ਤਿੰਨ ਨੰਬਰ ਪੰਦਰਾਂ ਦੀ। ਇਹ ਚਾਰ ਵੈੜਾਂ ਸੇਲ ਹੈ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜੀ ਵੀ ਵੈੜ ਪਸੰਦ ਆਉਂਦੀ ਆ ਤੁਸੀਂ ਵੀਰ ਰਮਣੇ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।